ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਗੁਰਬਾਣੀ ਦੇ ਰਾਹੀਂ ਜਾਣਦੇ ਹਾਂ ਕਿ ਉਹ ਪਰਮੇਸ਼ਰ ਦੇ ਰੰਗ ਬੜੇ ਸਾਨੂੰ ਬਿਸਮਾਦ ਵਿੱਚ ਲਿਜਾਣ ਵਾਲੇ ਨੇ। ਉਹ ਪਰਮੇਸ਼ਰ ਦੀ ਖੇਡ ਬੜੀ ਨਿਰਾਲੀ ਹੈ। ਉਹ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਸ੍ਰਿਸ਼ਟੀ ਬਣਾਉਂਦਾ ਹੈ ਤੇ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਇਸ ਸ੍ਰਿਸ਼ਟੀ ਨੂੰ ਸਮੇਟ ਸਕਦਾ ਹੈ। ਪਰ ਕਈ ਦਫਾ ਅਸੀਂ ਆਪਣੇ ਆਲੇ ਦੁਆਲੇ ਜਦੋਂ ਕੁਦਰਤ ਦੇ ਨਜ਼ਾਰੇ ਦੇਖਦੇ ਹਾਂ, ਕੁਦਰਤ ਨੂੰ ਦੇਖਦੇ ਹਾਂ, ਕਿਸ ਤਰ੍ਹਾਂ ਕੁਦਰਤ ਦੇ ਵਿੱਚ ਪਰਮੇਸ਼ਰ ਮਿੰਟਾਂ ਸਕਿੰਟਾਂ ਦੇ ਵਿੱਚ ਤਬਦੀਲੀ ਲਿਆ ਦਿੰਦਾ ਹੈ। ਅੱਜ ਜੋ ਆਪ ਜੀ ਇਹ ਵੀਡੀਓ ਦੇਖ ਰਹੇ ਹੋ, ਜਦੋਂ ਵੀ ਦਾਸੀ ਨੂੰ ਕਦੇ ਬਾਹਰ ਕੁਦਰਤ ਵਿੱਚ ਜਾਣ ਦਾ ਸਮਾਂ ਮਿਲਦਾ ਹੈ ਤਾਂ ਦਾਸੀ ਦਾ ਹਮੇਸ਼ਾ ਮਨ ਕਰਦਾ ਹੈ ਕਿ ਆਪ ਜੀ ਨਾਲ ਸਾਂਝ ਪਾਈਏ। ਜੋ ਆਪ ਜੀ ਇਹ ਲਾਲ ਰੰਗ ਦੇ ਬੱਦਲ ਦੇਖ ਰਹੇ ਹੋ, ਸ਼ੁਰੂ ਦੇ ਵਿੱਚ ਇੱਕ ਦਿਨ ਉੱਠਦਿਆਂ ਸਾਰ ਇਹ ਬੱਦਲ ਸੀ। ਮਨ ਦੇ ਵਿੱਚ ਆਇਆ ਕਿ ਸਾਰੇ ਬੱਦਲ ਲਾਲ ਸੀ, ਪੂਰੇ ਲਾਲ ਜਿਸ ਤਰ੍ਹਾਂ ਦਿਖ ਰਹੇ ਨੇ। ਦਾਸੀ ਨੇ ਬਹੁਤ ਛੇਤੀ ਕਰਕੇ ਇਹਨਾਂ ਨੂੰ ਫੋਟੋ ਖਿੱਚੀ ਜਾਂ ਵੀਡੀਓ ਜੋ ਵੀ ਬਣਾਇਆ, ਤਾਂ ਇਹ 2 ਮਿੰਟ ਦੇ ਵਿੱਚ ਵਿੱਚ ਹੀ ਇਹ ਰੰਗ ਬਦਲ ਕੇ ਗ੍ਰੇ ਹੋ ਗਿਆ, ਜਿਸ ਨੂੰ ਕਹਿੰਦੇ ਨੇ ਸੁਰਮੇ ਰੰਗਾ ਹੋ ਗਿਆ ਲਾਲ ਤੋਂ। ਮਤਲਬ ਉਹਦੇ ਲਈ ਕੁਛ ਵੀ ਅੱਗੇ ਵੀ ਦੇਖਿਆ ਹੋਇਆ ਦਾਸੀ ਨੇ ਕਿ ਕਈ ਦਫਾ ਪਰਮੇਸ਼ਰ ਇਸ ਤਰ੍ਹਾਂ ਅਲੱਗ-ਅਲੱਗ ਰੰਗ ਲੈ ਕੇ ਆਉਂਦੇ ਨੇ ਆਸਮਾਨ ਤੇ, ਤੇ ਫਿਰ ਮਿੰਟ ਮਿੰਟ ਦੇ ਵਿੱਚ ਹੀ ਉਹ ਬਦਲ ਜਾਂਦੇ ਨੇ ਰੰਗ, ਫਿਰ ਹੋਰ ਰੰਗ। ਅਸੀਂ ਹੈਰਾਨ ਰਹਿ ਜਾਂਦੇ ਹਾਂ ਕਿ ਕਿਸ ਤਰ੍ਹਾਂ ਇੰਨੇ ਪੂਰੇ ਆਸਮਾਨ ਤੇ ਮਿੰਟ ਸਕਿੰਟ ਦੇ ਵਿੱਚ ਤਬਦੀਲੀ ਹੋ ਗਈ ਆ। ਜੋ ਆਪ ਜੀ ਇਹ ਦੂਸਰਾ ਦੇਖ ਰਹੇ ਹੋ ਅੱਗੇ ਜਾ ਕੇ, ਉਹ ਤੇ ਆਪ ਜਾਣਦੇ ਹੋ ਨਾ ਕਿ ਇਸ ਤੇ ਕੈਨੇਡਾ ਵਰਗੇ ਦੇਸ਼ ਦੇ ਵਿੱਚ ਜੋ ਇਹਨੂੰ ਕਹਿੰਦੇ ਨੇ ਪਤਝੜ ਦਾ ਮੌਸਮ, ਉਹਦੇ ਵਿੱਚ ਇਹ ਰੁੱਖਾਂ ਦੇ ਰੰਗ ਕਿੰਨੇ ਰੰਗ ਬਰੰਗੇ ਬਣ ਜਾਂਦੇ ਨੇ। ਉਹ ਇੱਥੋਂ ਦੇ ਮੌਸਮ ਦੇ ਹਿਸਾਬ ਨਾਲ ਹੈ। ਤੇ ਇੱਕ ਹੋਰ ਜੋ ਆਪ ਜੀ ਸੱਜੇ ਹੱਥ ਦੇਖ ਰਹੇ ਹੋ, ਥੋੜ੍ਹਾ ਡਾਰਕ ਰੈਡਿਸ਼ ਬਰਾਊਨ ਕਹਿ ਸਕਦੇ ਹਾਂ ਉਹ ਰੰਗ, ਉਹ ਧਰਤੀ ਉਫਣੀ ਹੋਈ ਹੈ। ਇੱਥੇ ਇੱਕ ਜਗ੍ਹਾ ਹੈ ਥੋੜ੍ਹੀ ਜਿਹੀ ਪਤਾ ਨਹੀਂ ਸ਼ਾਇਦ 1 ਕਿੱਲਾ, ਸ਼ਾਇਦ 2 ਕਿੱਲੇ ਜਗ੍ਹਾ ਹੋਏਗੀ, ਇੰਨਾ ਮੈਨੂੰ ਪਤਾ ਨਹੀਂ ਹੈ। ਅਤੇ ਇਹ ਧਰਤੀ ਉਫਣੀ ਹੋਈ ਹੈ 450 ਸਾਲ ਤੋਂ। 200 ਸਾਲ ਪਹਿਲਾਂ ਕਹਿੰਦੇ ਇੱਥੇ ਪਾਣੀ ਸੀ ਅਤੇ ਇਹ ਦੇਖ ਲਓ ਧਰਤੀ ਕਿਸ ਤਰ੍ਹਾਂ ਉੱਪਰ ਨੂੰ ਉਫਣੀ ਹੋਈ ਹੈ ਅਤੇ ਇਹ ਕਿਸ ਤਰ੍ਹਾਂ ਦੀ ਬਣੀ ਹੈ। ਦੇਖ ਲਓ ਪਰਮੇਸ਼ਰ ਦੇ ਰੰਗ। ਅਤੇ ਇਹ ਹੁਣ ਮਤਲਬ ਇਹਨੂੰ ਲੋਕ ਦੇਖਣ ਜਾਂਦੇ ਨੇ ਕਿ ਇਹ ਧਰਤੀ ਕਿਸ ਤਰ੍ਹਾਂ ਦੀ ਕਿਸਮ ਦੀ ਹੋ ਗਈ ਹੈ। ਕਿਸ ਤਰ੍ਹਾਂ ਅਸੀਂ ਇਹ ਪਰਮੇਸ਼ਰ ਦੇ ਰੰਗ ਆਪਣੇ ਆਲੇ ਦੁਆਲੇ ਦੇਖਦੇ ਹਾਂ ਅਤੇ ਜਿਸ ਤਰ੍ਹਾਂ ਪਰਮੇਸ਼ਰ ਕੁਦਰਤ ਦੇ ਵਿੱਚ ਤਬਦੀਲੀ ਲਿਆਉਣ ਦੇ ਲਈ ਪਰਮੇਸ਼ਰ ਕੋਲ ਕੋਈ ਬਹੁਤ ਸਮਾਂ ਨਹੀਂ ਚਾਹੀਦਾ ਹੁੰਦਾ, ਇਹ ਪਰਮੇਸ਼ਰ ਦੇ ਲਈ ਬਹੁਤ ਸੌਖੀਆਂ ਖੇਡਾਂ ਨੇ। ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਜੇ ਕਦੇ ਦੁੱਖ ਆਉਂਦਾ ਹੈ ਤਾਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਉਹ ਸਾਨੂੰ ਸੁੱਖ ਵੀ ਬਹੁਤ ਛੇਤੀ ਦੇ ਸਕਦਾ ਹੈ। ਬਸ ਅਸੀਂ ਉਹਦੇ ਲੜ ਲੱਗੀਏ, ਉਹਨੂੰ ਯਾਦ ਕਰੀਏ, ਪਰਮੇਸ਼ਰ ਦੇ ਦਰ 'ਤੇ ਮੰਗਤੇ ਬਣ ਜਾਈਏ, ਕਿਸੇ ਅਸੀਂ ਮਨੁੱਖ ਦੇ ਉੱਪਰ ਟੇਕ ਨਾ ਰੱਖੀਏ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ ਆਉਂਦਾ ਨਾ ਕਿ ਕਿਸੇ ਮਨੁੱਖ ਦੇ ਉੱਪਰ ਰੱਖੀ ਸਾਡੀ ਟੇਕ ਬਿਰਥੀ ਹੈ, ਪਰ ਉਹ ਪਰਮੇਸ਼ਰ ਸਾਨੂੰ ਨਿਰਾਸ਼ ਨਹੀਂ ਕਰਦਾ, ਉਹਦੇ 'ਤੇ ਹਮੇਸ਼ਾ ਭਰੋਸਾ ਰੱਖੀਏ। ਵਾਹਿਗੁਰੂ ਜੀ।